ਸਰਦਾਰ ਤੇਜਾ ਸਿੰਘ ਜੀ ਭੁੱਚਰ, ਜਿਨ੍ਹਾਂ ਦੀ 85ਵੀਂ ਅੱਜ ਯਾਦ ਇਸ ਨਗਰ ਦੇ ਵਿੱਚ ਮਨਾਈ ਜਾ ਰਹੀ ਹੈ। ਭਾਵੇਂ ਉਹ ਇਸ ਨਗਰ ਦੇ ਸੀ, ਪਰ ਮੈਂ ਕਹਿ ਸਕਦਾ ਉਹ ਗੁਰੂ ਨਾਨਕ ਨਾਮ ਲੇਵਾ ਸਮੁੱਚੇ ਮਾਈ ਭਾਈ ਦੇ ਹਿਰਦਿਆਂ ਵਿੱਚ ਵੱਸਦੇ ਆ, ਕਿਉਂਕਿ ਜਦੋਂ ਪ੍ਰਬੰਧ ਮਹੰਤਾਂ ਤੋਂ ਲੈ ਕੇ ਐਡਹਾਕ ਕਮੇਟੀ ਬਣਾਈ ਗਈ ਤੇ ਉਹ ਅਕਤੂਬਰ ਦੇ ਵਿੱਚ 1920 ਦੇ ਵਿੱਚ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਬਣੇ ਤੇ ਫਿਰ ਉਹਨਾਂ ਦੀ ਅਗਵਾਈ ਦੇ ਵਿੱਚ ਬਹੁਤ ਸਾਰਿਆਂ ਸਥਾਨਾਂ ਤੇ ਵੱਖ-ਵੱਖ ਜਥੇ, ਪਰ ਲੰਬੀ ਸੋਚ ਅਨੁਸਾਰ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਲਿਆਂਦੀ ਔਰ ਉਹ ਤੋਂ ਇਲਾਵਾ ਉਹਨਾਂ ਦੇ ਸਹਿਯੋਗੀ ਸਾਰੇ ਸ਼੍ਰੋਮਣੀ ਅਕਾਲੀ ਦਲ ਨੂੰ ਹੋਂਦ ਵਿੱਚ ਲਿਆਂਦਾ। ਤੇ ਆਪ ਉਹਨਾਂ ਨੇ, ਮੈਂ ਸਮਝਦਾ, ਬਤੌਰ ਜਥੇਦਾਰ ਤੇ ਜਥੇਦਾਰ ਤੋਂ ਬਾਅਦ ਵੀ ਗੁਰਦੁਆਰਾ ਸੁਧਾਰ ਲਹਿਰ ਤਹਿਤ ਜਿੰਨੇ ਇਤਿਹਾਸਕ ਸਥਾਨ ਆ, ਜਿਨ੍ਹਾਂ 'ਚ ਪ੍ਰਮੁੱਖ ਤੌਰ ਤੇ ਪਿਸ਼ਾਵਰ ਵਿਖੇ ਭਾਈ ਜੋਗਾ ਸਿੰਘ ਜੀ ਦਾ ਸਥਾਨ, ਉਸੇ ਤਰਜ਼ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਖਡੂਰ ਸਾਹਿਬ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਪਵਿੱਤਰ ਸਥਾਨ ਸ੍ਰੀ ਗੋਇੰਦਵਾਲ ਸਾਹਿਬ, ਇਸੇ ਤਰ੍ਹਾਂ ਗੁਰੂ ਪੰਜਮ ਪਾਤਸ਼ਾਹ ਜੀ ਦਾ ਪਵਿੱਤਰ ਸਥਾਨ ਸ੍ਰੀ tarn taran ਸਾਹਿਬ, ਅਨੇਕਾਂ ਹੀ ਗੁਰ ਸਥਾਨਾਂ ਨੂੰ ਜਿਨ੍ਹਾਂ ਦੇ ਉੱਤੇ ਮਹੰਤਾਂ ਦਾ, ਉਹ ਮਹੰਤ ਜਿਹੜੇ ਮਨਮਤ, ਉੱਦਾਂ ਮਹੰਤ ਸ਼ਬਦ ਬਹੁਤ ਪਵਿੱਤਰ ਆ, ਪਰ ਉਹ ਮਹੰਤ ਜਿਹੜੇ ਸੀਗੇ ਕੁਰਹਿਤੀਏ, ਬੱਜਰ ਕੁਰਹਿਤਾਂ ਕਰਦੇ ਸੀ, ਗੁਰਮਤਿ ਦੀ ਉਲੰਘਣਾ ਕਰਦੇ ਸੀ, ਉਹ ਸਾਰਿਆਂ ਕੋਲੋਂ ਕਬਜ਼ੇ ਵਿੱਚ ਲਏ ਤੇ ਪੰਥ ਨੂੰ ਲੀਹਾਂ ਤੇ ਤੋਰਿਆ। ਤੇ ਮੈਂ ਸਮਝਦਾ ਜਿਸਲੇ ਕੋਈ ਗੱਲ ਗੁਰਮਤਿ ਅਨੁਕੂਲ ਕਰਨੀ ਹੋਵੇ, ਮੈਂ ਅੱਜ ਵੀ ਦੇਖਦਾ ਵੀ ਸਿਰ ਪਹਿਲਾਂ ਦੇਣਾ ਪੈਂਦਾ, ਗੱਲ ਬਾਅਦ ਚ ਹੁੰਦੀ ਹੈ। ਪਰ ਕਿਉਂਕਿ ਸਮਾਂ ਭਿਆਨਕਰ ਸੀ, ਸਰਕਾਰ ਗੋਰਿਆਂ ਦੀ ਸੀ, ਮਹੰਤਾਂ ਦੇ ਕਬਜ਼ੇ ਸੀ, ਉਹਨਾਂ ਕੋਲ ਪੈਸੇ ਬੜੇ ਹੁੰਦੇ ਸੀ ਤੇ ਦੂਜੇ ਪਾਸੇ ਸਰਕਾਰ ਦਾ ਡੰਡਾ ਸੀ। ਪਰ ਇਹਨਾਂ ਸਾਰੀਆਂ ਗੱਲਾਂ ਦੀ ਬੇਪਰਵਾਹੀ ਕਰਦੇ ਹੋਏ ਸਿੰਘ ਸਾਹਿਬ ਜੀ ਨੇ ਬਾਖੂਬੀ ਆਪਣੇ ਫਰਜ਼ ਨਿਭਾਏ ਔਰ ਉਹਨਾਂ ਫਰਜ਼ਾਂ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਮੀਲ ਪੱਥਰ, ਉਹ ਉਸ ਵੇਲੇ ਦੀ ਸਰਕਾਰ ਨੂੰ ਚੁਣੌਤੀ ਸੀ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਇੱਕ ਦੀਵਾਲੀ ਮਨਾਉਣ ਦੀ, ਹੁਣ ਤਾਂ ਬੰਦੀ ਛੋੜ ਦਿਵਸ ਚੱਲਦਾ, ਗੁਰੂ ਨਾਨਕਸ਼ਾਹੀ ਕੈਲੰਡਰ ਜਾਰੀ ਹੋਇਆ, ਬੰਦੀ ਛੋੜ ਦਿਵਸ, ਕਿਉਂਕਿ ਸਾਡਾ ਭੁੱਲ ਆਇਆ ਸੀ। ਤੇ ਉਹ ਦੀਵਾਲੀ ਦੇ ਉੱਤੇ ਗੋਰੇ ਆ ਕੇ ਕੁਰਸੀਆਂ ਡਾਹ ਲੈਂਦੇ ਸੀ ਪਰ ਸਿੰਘ ਸਾਹਿਬ ਜੀ ਦੀ ਜ਼ਮੀਰ ਨੇ ਇਹ ਬਰਦਾਸ਼ਤ ਨਹੀਂ ਕੀਤਾ ਕਿ ਗੁਰੂ ਘਰ, ਗੁਰੂ ਰਾਮਦਾਸ ਪਾਤਸ਼ਾਹ ਦੇ ਸਥਾਨ, ਗੁਰੂ ਹਰਗੋਬਿੰਦ ਪਾਤਸ਼ਾਹ ਦਾ ਸਥਾਨ, ਗੁਰੂ ਪੰਜਮ ਪਾਤਸ਼ਾਹ ਦਾ ਸਥਾਨ, ਉਹਨਾਂ ਨਾਲ ਝਪਟ ਨਹੀਂ ਲਈ, ਉਹਨਾਂ ਨੂੰ ਕੁਰਸੀਆਂ ਤੋਂ ਥੱਲੇ ਬੈਠਣ ਲਈ ਮਜਬੂਰ ਕੀਤਾ। ਤੇ ਜਿਹੜੇ ਫਿਰ ਸਨਮੁਖ ਹੋ ਕੇ ਗੁਰੂ ਦੇ ਚੱਲਦੇ ਆ ਭਾਈ, ਸਿਰ ਵੀ ਦੇਣਾ ਪੈਂਦਾ ਤੇ ਉਹਨਾਂ ਦੀ ਸ਼ਹੀਦੀ ਹੋਈ। ਪਰ ਮੈਂ ਸਮਝਦਾ ਅੱਜ ਵੀ ਉਹ ਜਿਉਂਦੇ ਆ ਸਾਡੇ ਵਿੱਚ। ਸਿਧਾਂਤ ਜਿਉਂਦੇ ਹੁੰਦੇ, ਸਰੀਰ ਨਹੀਂ ਜਿਉਂਦੇ। ਆਹ ਦੇਖਦੇ ਆ ਮੌਜੂਦਾ ਯੁੱਗ ਦੇ ਵਿੱਚ ਤੀਜੀ ਚੌਥੀ ਪੀੜ੍ਹੀ ਨੂੰ ਪਤਾ ਹੀ ਨਹੀਂ ਹੁੰਦਾ ਸਾਡਾ ਬਜ਼ੁਰਗ ਕੌਣ ਸੀ। ਪਰ ਇਹ ਪੰਥ ਦਾ ਸਰਮਾਇਆ ਵੀ ਆ ਤੇ ਸਿੰਘ ਸਾਹਿਬ ਨੇ ਵੀ ਅੱਜ ਆਉਣਾ ਸੀ, ਉਹ ਕੁਛ ਸਿਹਤ ਢਿੱਲੀ ਹੋ ਗਈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਤੌਰ ਤੇ ਪੱਖੋਕੇ ਸਾਹਿਬ ਮੇਰੇ ਨਾਲ ਆਏ ਆ ਤੇ ਨਾਲ ਮੇਰਾ ਵੀਰ ਆਪਣੇ ਸਾਡੇ ਇਕਬਾਲ ਸਿੰਘ ਮੈਨੇਜਰ ਤੇ ਸਾਡਾ ਪੁਰਾਣਾ ਬੇਲੀ ਐਡੀਸ਼ਨਲ ਸਕੱਤਰ ਰਿਹਾ ਹਰਜੀਤ, ਇਹ ਵੀ ਲੰਬਾ, ਮੇਰਾ ਵੀਰ ਸਰਦਾਰ ਸੁਖਬੀਰ ਸਿੰਘ ਧਾਮੀ, ਉਹ ਵੀ ਨਾਲ ਆਏ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਯਾਦਾਂ ਮਨਾਉਣੀਆਂ ਵੀ ਆ ਤੇ ਯਾਦਾਂ ਵਸਾਉਣੀਆਂ ਵੀ। ਅਕਸਰ ਇਹ ਗੱਲ ਕਹਿੰਦਾ ਹੁੰਦਾ, ਵਸਾਉਣਾ ਕੀ ਆ? ਸਿਧਾਂਤ ਨੂੰ ਹਿਰਦੇ ਵਿੱਚ ਵਸਾਉਣਾ, ਸੱਚੀ ਕਿਰਤ ਕਰਨੀ ਧਰਮ ਦੀ ਤੇ ਨਾਮ ਜਪਣਾ ਤੇ ਵੰਡ ਕੇ ਛਕਣਾ, ਸੇਵਾ ਤੇ ਸਿਮਰਨ, ਖੰਡੇ ਬਾਟੇ ਦੀ ਪੌਲ, ਉਦੋਂ ਬਾਅਦ ਸਤਿਗੁਰੂ ਜੀ ਤੋਂ ਨਿਤਨੇਮ ਮੰਗਣਾ, ਅੰਮ੍ਰਿਤ ਵੇਲੇ ਦਾ ਜਾਗਣਾ ਮੰਗਣਾ, ਗੁਰਬਾਣੀ ਦੀ ਵਿਚਾਰ ਤੇ ਗੁਰਬਾਣੀ ਅਨੁਸਾਰ ਜ਼ਿੰਦਗੀ ਜਿਊਣ ਦਾ ਸਤਿਗੁਰ ਕੋਲੋਂ ਚੱਜ ਮੰਗਣਾ। ਇੰਨੀ ਬੇਨਤੀ ਕਰਕੇ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਥੇਦਾਰ ਤੇਜਾ ਸਿੰਘ ਜੀ ਭੁੱਚਰ ਦੀ 50ਵੀਂ ਬਰਸੀ ਸੰਬੰਧੀ ਜੋ ਸਮਾਗਮ ਚੱਲ ਰਿਹਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਨਗਰ ਵਾਸੀ, ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਹੋ ਰਿਹਾ ਹੈ, ਜਿਸ ਦਾ ਕਿ ਪਰਸੋਂ 30 ਸਤੰਬਰ ਤੋਂ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ। ਕੱਲ੍ਹ 1 ਤਰੀਕ ਨੂੰ ਛੋਟੇ ਬੱਚਿਆਂ ਦੇ ਗੁਰਬਾਣੀ ਕੰਠ ਮੁਕਾਬਲੇ, ਦਸਤਾਰ ਮੁਕਾਬਲੇ ਤੇ ਸੁੰਦਰ ਦਮਾਲੇ, ਸੁੰਦਰ ਲਿਖਾਈ ਵਾਸਤੇ ਵੀ ਕੁਝ ਪ੍ਰਬੰਧ ਕੀਤਾ ਗਿਆ ਹੈ, ਪ੍ਰੋਗਰਾਮ ਕਰਵਾਇਆ ਗਿਆ। ਅੱਜ ਇਹ ਜਿਹੜਾ ਦੀਵਾਨ ਹੋਏ ਨੇ, ਉਸ ਵਿੱਚ ਵੱਡੀ ਪੱਧਰ ਤੇ ਸੰਗਤਾਂ ਪਹੁੰਚੀਆਂ ਨੇ, ਜਿਹੜੀਆਂ ਕਿ ਮਾਲਵੇ ਦੇ ਵਿੱਚੋਂ, ਹੋਰ ਵੀ ਮਾਝੇ ਦੁਆਬੇ ਵਿੱਚੋਂ ਵੀ ਸੰਗਤਾਂ ਵਿਸ਼ੇਸ਼ ਤੌਰ ਤੇ ਆ ਰਹੀਆਂ ਨੇ, ਜਿਸ ਦੇ ਵਿੱਚ ਆਜ਼ਾਦੀ ਘੁਲਾਟੀਏ ਦੀ ਸੰਗਤਾਂ ਆਈਆਂ ਨੇ ਤੇ ਹੋਰ ਵੀ ਜਿਹੜੇ ਪੰਥਕ ਸ਼ਖਸੀਅਤਾਂ ਪਹੁੰਚੀਆਂ ਨੇ, ਪ੍ਰਧਾਨ ਸਾਹਿਬ ਵੀ ਪਹੁੰਚੇ ਹੋਏ ਨੇ। ਅਸੀਂ ਸਾਰੇ ਹੀ ਸੰਗਤ ਦਾ ਵੀ ਧੰਨਵਾਦ ਕਰਦੇ ਹਾਂ, ਉਸ ਤੋਂ ਸਭ ਤੋਂ ਵੱਧ ਪ੍ਰਧਾਨ ਸਾਹਿਬ ਦਾ ਔਰ ਸਿੰਘ ਸਾਹਿਬ ਜੀ ਦਾ, ਜਿਨ੍ਹਾਂ ਦੇ ਯਤਨਾਂ ਸਦਕਾ ਇਹ ਜਿਹੜਾ ਪਿੰਡ ਭੁੱਚਰ ਦੇ ਵਿੱਚ ਪਹਿਲਾ ਵੱਡੇ ਪੱਧਰ ਤੇ ਸਮਾਗਮ ਕਰਵਾਇਆ ਜਾ ਰਿਹਾ ਹੈ। ਤੇ ਸਾਰੀ ਸੰਗਤ, ਸਾਰੇ ਇਲਾਕੇ ਦਾ ਯਾਦਗਾਰੀ ਕਮੇਟੀ ਵੱਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।